ਭਰਾ ਮੈਂਟਲੀ ਅਪਸੈਟ ਹੈ, ਭੈਣ ਜਿਹੜੀ PGDCA ਕਰਦੀ ਹੈ ਔਰ ਘਰ ਦਾ ਗੁਜ਼ਾਰਾ ਅੱਜ ਦੀ ਤਰੀਕ 'ਚ ਮੰਗ ਕੇ ਚੱਲ ਰਿਹਾ। ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਆ ਸਾਰੀਆਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਥੇ ਆਈਆਂ ਨੇ, ਮਤਲਬ ਉਹ ਇਹਨਾਂ ਦੇ ਹਸਬੈਂਡ ਨਹੀਂ ਹੈਗੇ ਪਿੱਛੇ। ਇੱਥੇ ਇੱਕ ਬੀਬੀ ਜੀ ਦੱਸਦੇ ਨੇ ਕਿ ਕੰਮ ਨਹੀਂ ਚੱਲਦਾ ਔਰ ਮੇਰਾ 15 ਸਾਲ ਦਾ ਬੱਚਾ ਮਜ਼ਦੂਰੀ ਕਰਦਾ ਹੈ, ਕੈਟਰਿੰਗ ਵਾਲਿਆਂ ਦੇ ਨਾਲ ਜਾਂਦਾ ਹੈ।
ਸਰਕਾਰੀ ਸਕੂਲ 'ਚ ਵੀ ਪੜ੍ਹਾ ਡੈਥ ਹੋ ਗਈ, ਡੈਥ ਹੋ ਚੁੱਕੀ।
ਹਸਬੈਂਡ ਤੁਹਾਡੇ
4 ਸਾਲ ਤੋਂ ਮੈਂ ਸਿਰਫ ਬੇਟੀ ਨੂੰ ਪੜ੍ਹਾ ਪਾ ਰਹੀ ਹਾਂ, ਬੇਟੇ ਨੂੰ ਨਹੀਂ ਪੜ੍ਹਾ ਪਾ ਰਹੀ ਸਰ।
ਤੇ 15 ਸਾਲ ਦਾ ਬੇਟਾ ਕੀ ਮਜ਼ਦੂਰੀ ਕੀ ਕਰਦਾ?
ਸਰ, ਉਹ ਕੈਟਰਿੰਗ ਵਾਲਿਆਂ ਨਾਲ ਦਿਹਾੜੀ ਲਾਉਂਦਾ ਸਰ। ਸਰ, ਬੜੇ ਹੀ ਮਜਬੂਰ।
ਚੀਜ਼ਾਂ ਦੇ ਉੱਤੇ ਗੁਰੂ ਨਗਰੀ ਔਰ ਮਹਿਜ 2 ਤੋਂ 3 ਕਰੋੜ ਰੁਪਈਆ ਦਾ ਮਹੀਨੇ ਦਾ ਖਰਚਾ, ਔਰ ਸਰਕਾਰ ਨੂੰ ਚਾਹੀਦਾ ਕਿ ਮੰਥਲੀ ਇਹਦਾ ਜਿਹੜਾ ਫੰਡ ਉਹ ਦਿੱਤਾ ਜਾਵੇ ਔਰ ਇਹ ਬੱਸ ਜਿਹੜੀ ਸੜਕਾਂ ਦੇ ਉੱਤੇ ਚੱਲੇ। ਸਾਡੇ ਘਰ ਦੇ ਵਿੱਚ ਸਿਰਫ ਰਾਸ਼ਨ ਹੀ ਦੇ ਦਿੱਤਾ ਜਾਵੇ, ਸਾਡੀ ਰੋਜੀ ਰੋਟੀ ਚਲਾ ਦਿੱਤੀ ਜਾਵੇ, ਕਮ ਸੇ ਕਮ ਅਸੀਂ ਉਹਨਾਂ ਰੇਟਾਂ ਦੇ ਉੱਤੇ ਵੀ ਇਹ ਜਿਹੜੀ ਬੱਸ ਚਲਾਉਣ ਨੂੰ ਤਿਆਰ ਹਾਂ। ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮਤਲਬ ਜਨਤਾ ਨਾਲ ਇੱਕ ਜੁੜਿਆ ਮੁੱਦਾ, ਸਾਡੇ ਸ਼ਹਿਰ ਨਾਲ ਅੰਮ੍ਰਿਤਸਰ ਗੁਰੂ ਨਗਰੀ ਨਾਲ ਜੁੜਿਆ ਮੁੱਦਾ ਕਿ ਬੱਸਿਸ ਜਿਹੜੀਆਂ ਚੱਲਦੀਆਂ ਸੀ, ਲੋਕਾਂ ਨੂੰ ਬਹੁਤ ਸਾਰੀ ਸਹੂਲਤ ਸੀਗੀ। ਸਟੂਡੈਂਟ ਨੂੰ ਜਿਹੜੇ 10 ਤੋਂ 15 ਹਜ਼ਾਰ ਤਨਖਾਹ ਲੈਂਦੇ ਨੇ, ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਜਾ ਸਕਦੇ ਸੀਗੇ ਔਰ ਇੱਕਦਮ ਹੀ ਸਿਸਟਮ ਦੀ ਜਿਹੜੀ ਨਲਾਇਕੀ ਕਰਕੇ ਉਹ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਔਰ ਲੋਕਾਂ ਦੇ ਖਰਚੇ ਵੱਧ ਗਏ, ਸ਼ਹਿਰ ਦੇ ਵਿੱਚ ਟ੍ਰੈਫਿਕ ਵੱਧ ਗਿਆ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ 3 ਮਹੀਨੇ ਬੱਸ ਫ੍ਰੀ ਚੱਲੀ ਸੀ ਔਰ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਜਿਹੜਾ ਬਹੁਤ ਵਧੀਆ ਜਿਹੜਾ ਦਰੁਸਤੀ ਹੋ ਗਈ ਸੀ, ਸ਼ਹਿਰ ਦੇ ਵਿੱਚ ਰਸ਼ ਹੀ ਮੁੱਕ ਗਿਆ ਸੀਗਾ। ਜਿਹਨੂੰ ਏਸੀ ਬੱਸ ਗਰਮੀ 'ਚ ਮਿਲ ਜਾਂਦੀ ਸੀ, ਜਿਹਨੂੰ ਸਰਦੀ 'ਚ ਜਿਹੜੀ ਬੰਦ ਬੱਸ ਮਿਲ ਜਾਂਦੀ, ਉਹ ਮੁੜ ਕੇ ਆਪਣਾ ਵਹੀਕਲ ਕੱਢਦਾ ਹੀ ਨਹੀਂ। ਔਰ ਇੱਥੋਂ ਤੱਕ ਕੱਲ੍ਹ ਇਹਨਾਂ ਮੈਨੂੰ ਦੱਸਿਆ ਕਿ ਬਹੁਤ ਸਾਰੇ ਜਿਹੜੇ ਅਮੀਰ ਲੋਕ ਜਿਹੜੇ ਮਤਲਬ ਆਪਣੀਆਂ ਫੈਕਟਰੀਜ਼ ਚਲਾਉਂਦੇ ਨੇ, ਇੱਕ ਕੋਨੇ ਤੋਂ ਕੋਈ ਛੇਹਰਟੇ ਤੋਂ ਫੋਕਲ ਪੁਆਇੰਟ ਆਉਂਦੇ ਨੇ, ਉਹ ਵੀ ਇਹਨਾਂ ਬੱਸਾਂ ਦੇ ਵਿੱਚ ਸਫ਼ਰ ਕਰਨਾ ਸ਼ੁਰੂ ਹੋ ਗਏ ਸੀਗੇ। ਇੱਕ ਤੇ ਟਾਈਮ ਬਚਦਾ ਸੀਗਾ ਔਰ ਦੂਜਾ ਮਤਲਬ ਉਹਨਾਂ ਨੂੰ ਇਹ ਸਹੂਲਤ ਜਿਹੜੀ ਬਹੁਤ ਵਧੀਆ ਲੱਗਦੀ ਸੀ ਔਰ ਇੱਕਦਮ ਇਹਨੂੰ ਜਿਹੜਾ ਬੰਦ ਕਰਕੇ ਰੱਖ ਦਿੱਤਾ ਗਿਆ। ਔਰ ਇਸ ਤੋਂ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀਗਾ ਜਿੱਥੋਂ ਇਹ ਮੁਹਿੰਮ ਸ਼ੁਰੂ ਹੋਈ ਹੈ ਔਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਸਰਕਾਰ ਨੂੰ ਲੱਗਦਾ ਹੈ ਕਿ ਘਾਟੇ ਵਾਲਾ ਸੌਦਾ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਮਸਲਾ ਹੱਲ ਕਰਾਉਣਾ ਚਾਹੁੰਦੇ ਹਾਂ। ਮੇਰੀ ਬੇਨਤੀ ਹੈ ਭਗਵੰਤ ਮਾਨ ਨੂੰ ਵੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਲੋਕਾਂ ਦੀ ਫੈਸਿਲਿਟੀਜ਼, ਜਿਹੜੀ ਸਕੂਲ ਹੁੰਦੇ ਨੇ, ਐਜੂਕੇਸ਼ਨ ਸਿਸਟਮ ਹੈ, ਜਿਹੜਾ ਮੈਡੀਕਲ ਸਿਸਟਮ ਹੈ, ਜਿਹੜੀ ਟਰਾਂਸਪੋਰਟੇਸ਼ਨ ਹੈ, ਇਹਦੇ ਵਿੱਚ ਮੁਨਾਫੇ ਨਹੀਂ ਵੇਖੇ ਜਾਂਦੇ, ਇਹਦੇ ਵਿੱਚ ਮਤਲਬ ਵੈਲਫੇਅਰ ਦੇ ਫੰਡ ਜਾਰੀ ਕੀਤੇ ਜਾਂਦੇ ਨੇ। ਜੇ ਤੁਸੀਂ ਮੁਨਾਫਾ ਹੀ ਦੇਖਣਾ ਤੇ ਫਿਰ ਬੀਬੀਆਂ ਨੂੰ ਜਿਹੜੇ ਤੁਸੀਂ ਬੱਸ ਪਾਸ ਫ੍ਰੀ ਦਿੱਤੇ ਨੇ ਉਹਨਾਂ ਦੀ ਟਿਕਟ ਵੀ ਲਾ ਦਿਓ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗੁਰੂ ਨਗਰੀ ਔਰ ਮਹਿਜ 2 ਤੋਂ 3 ਕਰੋੜ ਰੁਪਈਆ ਦਾ ਮਹੀਨੇ ਦਾ ਖਰਚਾ ਔਰ ਸਰਕਾਰ ਨੂੰ ਚਾਹੀਦਾ ਕਿ ਮੰਥਲੀ ਇਹਦਾ ਜਿਹੜਾ ਫੰਡ ਉਹ ਦਿੱਤਾ ਜਾਵੇ ਔਰ ਇਹ ਬੱਸ ਜਿਹੜੀ ਸੜਕਾਂ ਦੇ ਉੱਤੇ ਚੱਲੇ। ਔਰ 1500 ਮੁਲਾਜ਼ਮ ਜਿਹੜਾ ਇਹਦੇ ਵਿੱਚ ਕੰਮ ਕਰਦਾ ਸੀ, ਇੱਥੇ ਤੁਹਾਨੂੰ ਮੈਂ ਦਿਖਾਉਣਾ, ਬੀਬੀ ਜੀ ਆਇਓ ਇੱਕ ਮਿੰਟ। ਮਤਲਬ ਉਹ ਬੇਰੁਜ਼ਗਾਰ ਬਲਕ ਦੇ ਵਿੱਚ ਵਿਡੋਜ਼ ਜਿਹੜੀਆਂ ਸਾਡੀਆਂ ਭੈਣਾਂ ਸੀਗੀਆਂ ਉਹ ਇਹਦੇ ਵਿੱਚ ਕੰਮ ਕਰਦੀਆਂ ਸੀ। ਇੱਥੇ ਇੱਕ ਬੀਬੀ ਜੀ ਦੱਸਦੇ ਨੇ ਕਿ ਕੰਮ ਨਹੀਂ ਚੱਲਦਾ ਔਰ ਮੇਰਾ ਮੇਰਾ 15 ਸਾਲ ਦਾ ਬੱਚਾ ਮਜ਼ਦੂਰੀ ਕਰਦਾ ਹੈ, ਕੈਟਰਿੰਗ ਵਾਲਿਆਂ ਦੇ ਨਾਲ ਜਾਂਦਾ ਹੈ। ਇੱਕ ਇੱਥੇ ਬੱਚੀ ਹੈ, ਕੱਲ ਮੈਨੂੰ ਮਿਲੀ, ਉਹਨੇ MA ਕੀਤੀ ਹੈ, ਉਹ ਖੜੀ ਹੈ। ਮਤਲਬ ਭਰਾ ਮੈਂਟਲੀ ਅਪਸੈਟ ਹੈ, ਭੈਣ ਜਿਹੜੀ PGDCA ਕਰਦੀ ਹੈ ਔਰ ਘਰ ਦਾ ਗੁਜ਼ਾਰਾ ਅੱਜ ਦੀ ਤਰੀਕ 'ਚ ਮੰਗ ਮੰਗ ਕੇ ਚੱਲ ਰਿਹਾ। ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਆ ਸਾਰੀਆਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਥੇ ਆਈਆਂ ਨੇ, ਮਤਲਬ ਉਹ ਇਹਨਾਂ ਦੇ ਹਸਬੈਂਡ ਨਹੀਂ ਹੈਗੇ ਪਿੱਛੇ ਕਿਤੇ।
ਪਰ ਮੰਨਾ ਜੀ, ਅਰਬਾਂ ਰੁਪਏ ਦਾ ਪ੍ਰੋਜੈਕਟ ਹੈ, ਇੱਕ ਵਾਰੀ ਚਾਂਸ ਨਹੀਂ, ਕਈ ਵਾਰ ਬੱਸ ਜਿਹੜੀ ਆ ਬੰਦ ਹੋ ਚੁੱਕੀ ਹੈ।
ਇਹ ਵੈਲਫੇਅਰ ਦਾ ਕੰਮ ਹੈ ਔਰ ਵੈਲਫੇਅਰ ਇਹਦੇ ਵਿੱਚ ਹੈ, ਪਬਲਿਕ ਵੈਲਫੇਅਰ ਲਈ ਵਰਤਿਆ ਜਾਂਦਾ ਹੈ, ਪਬਲਿਕ ਵੈਲਫੇਅਰ ਲਈ ਚੱਲਣਾ ਚਾਹੀਦਾ। 1500 ਕਰੋੜ ਰੁਪਈਆ ਅੱਜ ਦੀ ਤਰੀਕ 'ਚ ਲੱਗੂਗਾ ਇਸ ਪ੍ਰੋਜੈਕਟ ਨੂੰ ਜਿਹੜਾ ਚਾਲੂ ਕਰਦੇ ਹਾਂ। 700-800 ਕਰੋੜ ਰੁਪਈਆ ਪ੍ਰੋਜੈਕਟ ਦੇ ਉੱਤੇ ਲਾਇਆ ਗਿਆ ਸੀਗਾ ਔਰ ਉਹ ਪ੍ਰੋਜੈਕਟ ਅੱਜ ਦੀ ਤਰੀਕ 'ਚ ਮਿੱਟੀ ਕੀਤਾ। ਮੈਂ ਇਹਦੇ ਲਈ ਇਹ ਵੀ ਬੇਨਤੀ ਕੀਤੀ ਹੈ ਕਿ ਜੇ ਪ੍ਰੋਜੈਕਟ ਠੀਕ ਨਹੀਂ ਸੀਗਾ ਤੇ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਪਰ ਰਾਜਨੀਤੀਕਰਨ ਵੀ ਕੀਤਾ ਜਾਂਦਾ, ਜੇਕਰ ਕੋਈ ਪ੍ਰੋਜੈਕਟ ਲੱਗਦਾ ਵਾ, ਅਗਰ ਲੋਕਾਂ ਦੇ ਫਾਇਦੇ ਲਈ ਹੈ ਜਾਂ ਨਹੀਂ ਫਾਇਦੇ ਲਈ, ਲੇਕਿਨ ਦੂਸਰੀ ਸਰਕਾਰ ਆਂਦੀ ਹੈ, ਕੋਈ ਸਰਕਾਰ ਬਦਲਦੀ, ਰਾਜਨੀਤੀ ਵੀ ਹੁੰਦੀ।
ਇਸ ਪ੍ਰੋਜੈਕਟ ਨੂੰ ਬੰਦ ਕਰ ਦਿੱਤਾ ਗਿਆ ਔਰ ਤੁਸੀਂ ਆਮ ਸੁਣਦੇ ਹੋ ਕਿ ਇਹ ਕਿਹਾ ਜਾਂਦਾ ਸੀਗਾ ਕਿ ਇਹ ਸੁਖਬੀਰ ਬਾਦਲ ਨੇ ਕੀਤਾ, ਇਹਦਾ ਕੋਈ ਫਾਇਦਾ ਨਹੀਂ ਸੀ ਹੈਗਾ। ਜੇ ਕਿਸੇ ਵਿਰੋਧੀ ਨੇ ਚੰਗਾ ਕੰਮ ਕੀਤਾ ਹੋਵੇ ਤਾਂ ਉਹਨੂੰ ਕਰਨਾ ਚਾਹੀਦਾ, ਉਹਦੇ ਉੱਤੇ ਮਤਲਬ ਉਹਦੀ ਪੈਰਵਾਈ ਕਰਨੀ ਚਾਹੀਦੀ ਹੈ, ਨਾ ਕਿ ਉਹਨੂੰ ਬੰਦ ਕਰ ਦੇਣਾ ਚਾਹੀਦਾ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਫਰਮਾਉਣ ਦੀ ਲੋੜ ਹੈ। ਜ਼ਰੂਰੀ ਨਹੀਂ ਇਹ ਦੇਖਿਆ ਜਾਣਾ ਵੀ ਮੇਰਾ ਵਿਰੋਧ ਕਿਹਦੇ ਨਾਲ ਹੈ, ਮੇਰਾ ਕਿਹਦੇ ਨਾਲ ਮਤਲਬ ਸਿਆਸੀ ਝਗੜਾ ਹੈ, ਉਹਨਾਂ ਦੇ ਕਰਕੇ ਪ੍ਰੋਜੈਕਟ ਨੂੰ ਬੰਦ ਕੀਤਾ ਗਿਆ। ਅੱਜ ਇਹਨਾਂ ਲੋਕਾਂ ਦੇ ਤੁਸੀਂ ਹਾਲਾਤ ਤੇ ਦੇਖੋ ਕੀ ਨੇ ਯਾਰ, ਇਹ ਰੌਲਾ ਪਾ ਰਹੇ ਨੇ। ਇਹ ਇੱਕ ਧੜਾ ਇਹ ਹੈ ਜਿਨ੍ਹਾਂ ਨੇ ਉੱਥੇ ਧਰਨਾ ਲੰਮਾ ਸਮਾਂ ਚਲਾਇਆ ਸੀਗਾ ਕਿ ਇਹ ਪ੍ਰੋਜੈਕਟ ਬੰਦ ਜਿਹੜਾ, ਹਾਂਜੀ, ਇਹ ਪ੍ਰੋਜੈਕਟ ਜਿਹੜਾ ਲੰਮਾ ਸਮਾਂ ਇਹਨਾਂ ਨੇ ਧਰਨਾ ਚਲਾਇਆ ਸੀ ਕਿਉਂਕਿ ਸਰਕਾਰ ਨੇ ਇੱਕ ਡਿਸੀਜਨ ਲੈ ਲਿਆ ਸੀਗਾ ਕਿ DC rate ਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਣਗੇ ਔਰ ਇਹਨਾਂ ਨੇ ਵਿਰੋਧ ਕੀਤਾ ਸੀਗਾ।
ਸਾਹਮਣੇ ਦੇਖ ਕੇ ਮੰਨਾ ਜੀ।
ਉਹ ਕੱਲ ਵੀ ਕਹਿ ਰਹੇ ਨੇ ਕਿ ਜਿਹਦਾ 100 ਰੁਪਈਆ ਵੀ ਘਟਦਾ ਉਹਦੇ ਵਿੱਚ ਵੀ ਇਹ ਦੇਖਿਆ ਜਾਂਦਾ, ਬੰਦਾ ਆਪਣਾ ਨੁਕਸਾਨ ਨਹੀਂ ਝੱਲਦਾ।
ਪਰ ਮੰਨਾ ਜੀ, ਪਹਿਲਾਂ ਸਿਟੀ ਬੱਸ ਆਈ ਸੀ,
ਮੈਂ ਬੇਨਤੀ ਕਰਨ ਲੱਗਾ, ਉਸ ਤੋਂ ਬਾਅਦ ਕੱਲ ਇਹ ਵੀ ਸਹਿਮਤ ਹੋ ਗਏ ਕਿ DC rate ਦੇ ਉੱਤੇ ਹੀ ਇਹਨੂੰ ਚਲਾ ਲਿਆ ਜਾਵੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਘਰ ਦੇ ਵਿੱਚ ਸਿਰਫ ਰਾਸ਼ਨ ਹੀ ਦੇ ਦਿੱਤਾ ਜਾਵੇ, ਸਾਡੀ ਰੋਜੀ ਰੋਟੀ ਚਲਾ ਦਿੱਤੀ ਜਾਵੇ, ਕਮ ਸੇ ਕਮ ਅਸੀਂ ਉਹਨਾਂ ਰੇਟਾਂ ਦੇ ਉੱਤੇ ਵੀ ਇਹ ਜਿਹੜੀ ਬੱਸ ਚਲਾਉਣ ਨੂੰ ਤਿਆਰ ਹਾਂ। ਦੱਸੋ ਜੀ।
ਸਰ ਜੀ, ਸਰਕਾਰ ਦੀਆਂ ਨਾਕਾਮੀਆਂ ਸੀ। ਜਦੋਂ ਬੱਸ ਚੱਲੀ ਸੀ, ਇਹਦਾ ਟਾਰਗੇਟ 35,000 ਦਾ ਸੀ ਵੀ 35,000 ਰੋਜ਼ ਦੀ ਸਵਾਰੀ ਸਫ਼ਰ ਕਰੂਗੀ। 55,000 ਤੱਕ ਇਹ 'ਚ ਸਫ਼ਰ ਕਰਦੀ ਰਹੀ ਜੀ, 55,000 ਤੱਕ। ਇਹ ਦੱਸੋ ਘਾਟੇ 'ਚ ਕਿੱਦਾਂ ਹੋ ਸਕਦੀ ਹੈ ਜੀ? ਜੇ 35,000 ਦੇ ਟਾਰਗੇਟ ਤੋਂ 35,000 ਤੋਂ 55,000 ਤੱਕ ਸਫ਼ਰ ਕਰਦੀ ਰਹੀ ਹੈ ਜੀ। ਇਹ ਜਾਣ ਕੇ ਸਰਕਾਰ ਨੇ ਬੰਦ ਕਰਨੀ ਚਾਹੀਦੀ ਹੈ ਜੀ।
ਕੋਈ ਉਸ ਤਰ੍ਹਾਂ ਦਾ ਕੋਈ ਪੱਕਾ ਪ੍ਰੂਫ ਹੋਵੇ ਕਿ ਇੰਨੀ ਇੰਨੀ ਸਵਾਰੀ।
ਡਾਕੂਮੈਂਟ ਵਗੈਰਾ ਹੈਗੇ ਤੁਹਾਡੇ ਕੋਲ?
ਸਭ ਕੁਝ ਹੈਗਾ ਸਰ ਸਾਡੇ ਕੋਲ।
ਹਾਂਜੀ, ਹੈਗੇ, ਸਭ ਕੁਝ ਹੈਗਾ ਜੀ, ਸਭ ਕੁਝ ਮਿਲ ਜੂਗਾ ਤੁਹਾਨੂੰ ਜੀ, ਸਭ ਕੁਝ ਹੈਗਾ ਰਿਕਾਰਡ।
ਸਰ, ਸਾਡੇ ਕੋਲ ਆਪਾਂ ਰਿਟਨ ਚ ਦਵਾਂਗੇ ਸਰ, ਹਰ ਇੱਕ ਚੀਜ਼।
ਅੱਜ ਤੁਸੀਂ ਮੁਲਾਕਾਤ ਕੀਤੀ, ਕੀ ਕਿਹਾ ਗਾ ਕਾਰਪੋਰੇਸ਼ਨ ਮੰਨਾ ਜੀ ਲੈ ਕੇ ਆਏ?
ਉਹਨਾਂ ਵਿਸ਼ਵਾਸ ਦਵਾਇਆ ਵੀ ਅਸੀਂ।
ਅੱਜ ਕਮਿਸ਼ਨਰ ਸਾਹਿਬ ਨਾਲ ਮੁਲਾਕਾਤ ਕੀਤੀ, ਉਹਨਾਂ ਨਾਲ 3 ਦਿਨ ਪਹਿਲਾਂ ਵੀ ਇਸ ਮਸਲੇ ਦੇ ਉੱਤੇ ਮੁਲਾਕਾਤ ਹੋਈ ਸੀ। ਉਹਨਾਂ ਬੜਾ ਮਤਲਬ ਪੋਜ਼ਿਟਿਵਲੀ ਇਹ ਕਿਹਾ ਕਿ ਮੈਂ ਅੱਜ ਹੀ ਜਿਹੜਾ DO ਬਣਾ ਕੇ ਸਰਕਾਰ ਨੂੰ ਭੇਜੂੰਗਾ ਕਿ ਇਹਦਾ ਦੁਬਾਰਾ ਜਿਹੜਾ ਉਹ ਕੰਮ ਚਲਾਇਆ ਜਾਵੇ। ਇਹਨੂੰ ਚਲਾਉਣ ਦੀ ਅੱਜ ਮੇਰੇ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਨੇ ਉਹਨਾਂ ਦੇ ਨਾਲ ਗੱਲ ਕੀਤੀ ਜਾਊਗੀ ਔਰ ਇਹਨੂੰ ਜਿਹੜਾ ਪੋਜ਼ਿਟਿਵਲੀ ਜਿਹੜਾ ਉਹ ਚਲਾਇਆ ਜਾਊਗਾ। ਔਰ ਜਿਹੜੀਆਂ ਬੱਸਾਂ ਮਾਲ ਮੰਡੀ 'ਚ ਲੱਗੀਆਂ ਨੇ, ਕੰਡਮ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਦੇ ਵਿੱਚ ਸਿਟੀ ਬੱਸ, ਉਹਨਾਂ ਦੇ ਵਿੱਚ ਇਹਨਾਂ ਨੂੰ ਇਹ ਸਲਾਹ ਦਿੱਤੀ ਹੈ ਕਿ 40 40 50 50 ਲੱਖ ਦੀ ਬੱਸ ਹੈ, ਕਮ ਸੇ ਕਮ ਸ਼ਹਿਰ ਦੇ ਵਿੱਚ ਉਹਨਾਂ 'ਚ ਡਿਸਪੈਂਸਰੀਜ਼, ਐਂਬੂਲੈਂਸ ਨਹੀਂ ਵੀ ਲੌਂਗ ਰੂਟ ਦੇ ਉੱਤੇ ਭੇਜਣੀਆਂ, ਉਹਨਾਂ ਦੇ ਵਿੱਚ ਇਹੋ ਜਿਹੀਆਂ ਫੈਸਿਲਿਟੀਜ਼ ਜਾਰੀ ਕੀਤੀਆਂ ਜਾਣ।
ਸਿਟੀ ਬੱਸ।
ਔਰ ਕੱਲ ਮੈਨੂੰ ਪਤਾ ਲੱਗਾ ਸੀ ਕਿ ਉਹ ਬੱਸਾਂ ਬੰਦ ਕਰ ਦਿੱਤੀਆਂ, 7 ਸਾਲ ਦੀ ਮਿਆਦ ਪੂਰੀ ਹੋ ਗਈ ਹੈ। ਅੱਜ ਮੈਂ ਰੋਡਵੇਜ ਤੋਂ ਫੋਟੋਆਂ ਲੈ ਕੇ ਆਇਆ, 10-10 ਸਾਲ ਪੁਰਾਣੀਆਂ ਬੱਸਾਂ ਉਹ ਚੱਲਦੀਆਂ ਨੇ ਔਰ ਲੌਂਗ ਰੂਟ ਦੇ ਉੱਤੇ ਚੱਲਦੀਆਂ ਨੇ। ਇਹਨਾਂ ਚੀਜ਼ਾਂ ਦੇ ਉੱਤੇ ਫਿਰ ਇੱਥੇ ਜੇ ਸ਼ਹਿਰ 'ਚ ਇਹਦਾ ਫਾਇਦਾ ਮਿਲ ਸਕਦਾ ਤੇ ਕਿਉਂ ਨਹੀਂ ਲਿਆ ਜਾ ਰਿਹਾ?